ਕਿਸਾਨ ਅੰਦੋਲਨ ਦੀ ਇੱਕ ਕੜੀ 'ਚ ਸ਼ੰਭੂ ਤੇ ਖਨੌਰੀ ਬਾਰਡਰਾਂ ਉੱਤੇ ਐਸਕੇਐਮ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪਿਛਲੇ ਕਰੀਬ ਸੌ ਦਿਨ ਤੋਂ ਪੱਕਾ ਮੋਰਚਾ ਲਾਇਆ ਹੋਇਆ ਹੈ। ਦੂਜੇ ਬੰਨੇ ਹਰਿਆਣਾ ਸਰਕਾਰ ਨੇ ਦਿੱਲੀ ਜਾਂਦੇ ਰਸਤੇ ਉੱਤੇ ਕੰਕਰੀਟ ਦੀਆਂ ਕੰਧਾਂ ਜਿਹੜੀਆਂ ਕੱਢੀਆਂ ਸਨ, ਉਹ ਵੀ ਉਵੇਂ ਹੀ ਖੜ੍ਹੀਆਂ ਨੇ, ਪਰ ਕਿਸਾਨਾਂ ਨੇ ਸ਼ੰਭੂ ਬਾਰਡਰ ਦੇ ਰੇਲਵੇ ਟਰੈਕ ਵਾਲਾ ਧਰਨਾ ਉਹ ਚੁੱਕਣ ਦਾ ਫੈਸਲਾ ਕਰ ਲਿਆ। ਅਚਨਚੇਤ ਇਹ ਫੈਸਲਾ ਉਸ ਵੇਲੇ ਸਾਹਮਣੇ ਆ ਰਿਹਾ ਜਦੋਂ ਦੋ ਦਿਨ ਮਗਰੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਵਿਖੇ ਭਾਜਪਾ ਦੀ ਰੈਲੀ ਵਿੱਚ ਪਹੁੰਚ ਰਹੇ ਨੇ। ਸੋ ਇਹ ਸਾਰਾ ਕੁਝ ਕਿਵੇਂ ਹੈ, ਕਿਵੇਂ ਰਹਿਣ ਵਾਲਾ ਹੈ, ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਪੱਤਰਕਾਰ ਤੇ ਸਿਆਸੀ ਮਾਹਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਪਹਿਲਾਂ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਇਹ ਅਚਨਚੇਤ ਮਾਮਲਾ ਸਾਹਮਣੇ ਆਇਆ ਹੈ ਕਿ ਜਿਹੜਾ ਟਰੈਕ ਦਾ ਧਰਨਾ ਸੀ ਰੇਲਵੇ ਟਰੈਕ ਦਾ, ਪਿਛਲੇ ਕਈ ਦਿਨਾਂ ਤੋਂ ਇਹ ਵੀ ਰੋਕਿਆ ਹੋਇਆ ਸੀ ਨਾਲ ਕਿਸਾਨਾਂ ਨੇ ਸ਼ੰਭੂ ਬਾਰਡਰ ਦੇ ਨਾਲ ਨਾਲ, ਤੇ ਹੁਣ ਇਹਨੂੰ ਚੁੱਕਣ ਦਾ ਫੈਸਲਾ ਕਰ ਲਿਆ। ਇਹ ਫੈਸਲੇ ਪਿੱਛੇ ਆਪਾਂ ਕੀ ਵਜ੍ਹਾ ਵੇਖ ਸਕਦੇ ਹਾਂ, ਕੀ ਕਿਉਂ ਹੋਇਆ ਸਾਰਾ ਕੁਝ, ਕੀ ਫੈਸਲਾ ਹੈ, ਜਦੋਂ ਕਿ ਦੋ ਦਿਨ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਪੰਜਾਬ ਆਮਦ ਦੇ ਚੋਣਾਂ ਦੇ ਸਿਲਸਿਲੇ ਦੇ ਵਿੱਚ ਤੇਈ ਨੂੰ ਉਹ ਪਟਿਆਲਾ ਆ ਰਹੇ ਨੇ, ਤੇ ਪਟਿਆਲੇ ਜ਼ਿਲ੍ਹੇ ਦਾ ਇਹ ਸਾਰਾ ਸਿਲਸਿਲਾ ਹੈ, ਕਹਿ ਲਈਏ ਕਿ ਇਹ ਮਾਮਲਾ ਭੂਗੋਲਿਕ ਪੱਖੋਂ।
ਜੀ
ਜੀ ਚਿੱਲਾ ਸਾਹਿਬ।
ਭਿੰਡਰ ਸਾਹਿਬ, ਇਹ ਜਿਹੜਾ ਜਿਹੜਾ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰਾਂ ਤੇ ਧਰਨੇ ਚੱਲ ਰਹੇ ਨੇ, ਉਹਨਾਂ ਨੂੰ ਤਾਂ ਬਾਈ ਮਈ ਨੂੰ ਸੌ ਦਿਨ ਪੂਰਾ ਹੋਣ ਵਾਲਾ ਹੈ।
ਜੀ ਜੀ।
ਤੇ ਜਿਹੜਾ ਇਹ ਸ਼ੰਭੂ ਰੇਲਵੇ ਟਰੈਕ ਤੇ ਰੇਲਾਂ ਰੋਕੀਆਂ ਹੋਈਆਂ ਸੀ ਕਿਸਾਨਾਂ ਨੇ, ਲਗਭਗ ਇੱਕ ਮਹੀਨਾ ਇਸ ਨੂੰ ਵੀ ਪੂਰਾ ਹੋ ਚੁੱਕਿਆ, ਇੱਕ ਮਹੀਨੇ ਤੋਂ ਇੱਕ ਜਾਂ ਦੋ ਦਿਨ ਵੱਧ ਹੋ ਚੁੱਕੇ ਨੇ।
ਜੀ ਜੀ।
ਇਹ ਜਿਸ ਦਿਨ ਧਰਨਾ ਲਾਇਆ ਸੀ ਰੇਲਵੇ ਰੋਕਣ ਦਾ ਕਿਸਾਨਾਂ ਨੇ ਰੇਲਵੇ ਟਰੈਕ ਤੇ ਆ ਕੇ, ਉਦੋਂ ਉਹਨਾਂ ਦੀ ਇਹ ਮੰਗ ਸੀ ਕਿ ਉਹਨਾਂ ਦੇ ਜਿਹੜੇ ਸਹਿਯੋਗੀ ਹੈਗੇ ਨੇ ਕਿਸਾਨ ਆਗੂ, ਜਿਨ੍ਹਾਂ 'ਚ ਵਾਟਰ ਕੈਨਨ ਵਾਲਾ ਨਵਦੀਪ ਜਲਵੇੜਾ ਸੀ, ਗੁਰਕੀਰਤ ਸ਼ਾਹਪੁਰ ਸੀ ਤੇ ਇੱਕ ਅਨੀਸ਼ ਖਟਕੜ, ਇਹ ਤਿੰਨ ਨੌਜਵਾਨ ਸੀ ਭਿੰਡਰ ਸਾਹਿਬ, ਜਿਨ੍ਹਾਂ ਨੂੰ ਮੋਹਾਲੀ ਦੇ ਏਅਰਪੋਰਟ ਦੇ ਨੇੜਿਓਂ ਹਰਿਆਣਾ ਪੁਲਿਸ ਫੜ ਕੇ ਲੈ ਕੇ ਗਈ ਸੀ।
ਹੂੰ ਜੀ, ਜੀ ਜੀ ਜੀ।
ਕਿਸਾਨਾਂ ਨੇ ਧਰਨੇ ਵੇਲੇ ਮੰਗ ਰੱਖੀ ਸੀ, ਜਦੋਂ ਟਰੈਕ ਰੋਕੇ ਸੀ, ਕਿ ਜਦੋਂ ਤੱਕ ਇਹਨਾਂ ਤਿੰਨਾਂ ਨੌਜਵਾਨਾਂ ਦੀ ਬਿਨਾਂ ਕਿਸੇ ਸ਼ਰਤ ਤੋਂ ਰਿਹਾਈ ਨਹੀਂ ਕੀਤੀ ਜਾਂਦੀ, ਉਦੋਂ ਤੱਕ ਅਸੀਂ ਇਹ ਟਰੈਕ ਖਾਲੀ ਨਹੀਂ ਕਰਾਂਗੇ, ਰੇਲਾਂ ਰੋਕਦੇ ਰਵਾਂਗੇ।
ਹੂੰ ਹੂੰ।
ਭਿੰਡਰ ਸਾਹਿਬ, ਸ਼ੁਰੂ ਸ਼ੁਰੂ 'ਚ ਜਿਹੜੀ ਹਰਿਆਣੇ ਤੇ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਹਰਿਆਣੇ ਦਾ ਪ੍ਰਸ਼ਾਸਨ, ਇਹਨਾਂ ਦਰਮਿਆਨ ਤੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਧਰਨਾਕਾਰੀ ਆਗੂ ਸੀ, ਉਹਨਾਂ ਦਰਮਿਆਨ ਗੱਲਬਾਤ ਵੀ ਹੁੰਦੀ ਰਹੀ।
ਜੀ।
ਇੱਕ ਵਾਰੀ ਤਾਂ ਇਹ ਵੀ ਚਰਚਾ ਚੱਲਦੀ ਰਹੀ ਕਿ ਜਿਹੜਾ ਹੈਗੇ ਨੇ ਫੜੇ ਹੋਏ ਕਿਸਾਨ ਆਗੂ, ਇਹਨਾਂ ਨੂੰ ਫਲਾਣੇ ਦਿਨ ਰਿਹਾ ਕਰ ਦਿੱਤਾ ਜਾਵੇਗਾ, ਇਹ ਮਿਤੀ ਵੀ ਤੈਅ ਹੋ ਗਈ ਸੀ।
ਜੀ ਜੀ।
ਪਰ ਇਸ ਦੇ ਬਾਵਜੂਦ ਉਹ ਰਿਹਾ ਨਹੀਂ ਕੀਤੇ ਗਏ ਤੇ ਕਿਸਾਨ ਲਗਾਤਾਰ ਧਰਨੇ ਦੇ ਰਹੇ ਸਨ। ਕਿਸਾਨਾਂ ਦੀ ਇਹ ਸ਼ਰਤ ਸੀ ਕਿ ਜਦੋਂ ਤੱਕ ਉਹ ਰਿਹਾ ਨਹੀਂ ਕੀਤੇ ਜਾਂਦੇ, ਉਦੋਂ ਤੱਕ ਅਸੀਂ ਜਿਹੜੀ ਰੇਲਵੇ ਟਰੈਕ ਹੈ ਖਾਲੀ ਨਹੀਂ ਕਰਾਂਗੇ।
ਜੀ।
ਹਾਲਾਂਕਿ ਭਿੰਡਰ ਸਾਹਿਬ, ਤੁਹਾਡੇ ਧਿਆਨ 'ਚ ਲਿਆ ਦੇਵਾਂ ਕਿ ਪੰਜ ਦਰਜਨ ਦੇ ਕਰੀਬ ਰੇਲ ਗੱਡੀਆਂ ਲਗਭਗ ਬੰਦ ਵਰਗੀਆਂ ਸਨ ਜਾਂ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਸਨ, ਜਿਹੜੀਆਂ ਇਸ ਰੇਲਵੇ ਟਰੈਕ ਤੇ ਰੋਜ਼ਾਨਾ ਚੱਲਦੀਆਂ ਸਨ, ਜਿਨ੍ਹਾਂ 'ਚ ਹਜ਼ਾਰਾਂ ਯਾਤਰੀ ਵੀ ਸਫ਼ਰ ਕਰਦਾ ਸੀ।
ਹੂੰ ਹੂੰ।
ਕਿਉਂਕਿ ਜਦੋਂ ਸੜਕੀ ਆਵਾਜਾਈ ਬੰਦ ਸੀ ਤਾਂ ਬਹੁਤ ਬਹੁਤ ਗਿਣਤੀ 'ਚ ਫਿਰ ਜਿਹੜੇ ਯਾਤਰੀ ਸੀ ਉਹ ਰੇਲਵੇ ਰਾਹੀਂ ਇਹ ਸਫ਼ਰ ਕਰ ਰਹੇ ਸੀ।
ਕਹਿਣ ਦਾ ਭਾਵ ਕਿ ਪਿਛਲੇ ਇੱਕ ਮਹੀਨੇ ਤੋਂ ਇੱਥੇ ਜਿਹੜੀਆਂ ਇਸ ਟਰੈਕ ਵਾਲੀਆਂ ਜਿਹੜੀਆਂ ਰੇਲਵੇ ਸੀਗੀਆਂ, ਸਾਰੀਆਂ ਬੰਦ ਸੀ।
ਲਗਭਗ ਜਾਂ ਬੰਦ ਸੀ ਜਾਂ ਕੁਝ ਗੱਡੀਆਂ ਇਹਨਾਂ ਨੇ ਇਹਨਾਂ ਨੇ ਵਾਇਆ ਡੇਰਾਬੱਸੀ ਲਾਲੜੂ ਮੋਹਾਲੀ ਕਰਕੇ ਚਲਾਈਆਂ ਸੀ, ਪਰ ਉਹਦੇ 'ਚ ਜਿਹੜਾ ਤਿੰਨ ਤੋਂ ਚਾਰ ਘੰਟੇ ਦਾ ਵਾਧੂ ਸਫ਼ਰ ਤੈਅ ਕਰਨਾ ਪੈ ਰਿਹਾ ਸੀ
ਜੀ ਜੀ ਜੀ। ਜੀ ਜੀ ਜੀ।
ਗੱਡੀਆਂ ਨੂੰ ਵੀ ਤੇ ਯਾਤਰੀਆਂ ਨੂੰ ਵੀ।
ਹੂੰ ਹੂੰ।
ਇਸ ਕਰਕੇ ਸ਼ੁਰੂ ਤੋਂ ਲੋਕ ਪਰੇਸ਼ਾਨ ਹੋ ਰਹੇ ਸੀ। ਜਿਹੜੇ ਪਟਿਆਲੇ ਦੇ ਵਪਾਰ ਮੰਡਲ ਹੋਣ ਭਾਵੇਂ ਰਾਜਪੁਰੇ ਦੇ ਵਪਾਰੀ ਹੋਣ, ਲਗਾਤਾਰ ਮੰਗ ਕਰ ਰਹੇ ਸੀ ਕਿ ਰੇਲਵੇ ਜਿਹੜੇ ਟਰੈਕ ਨੇ ਕਿਸਾਨਾਂ ਕੋਲੋਂ ਕਿ ਤੁਸੀਂ ਇਹਨਾਂ ਨੂੰ ਖਾਲੀ ਕਰੋ।
ਹੂੰ ਹੂੰ ਜੀ।
ਤੇ ਜਿਹੜੇ ਸੁਖਜੀਤ ਭਗੌਰਾ ਨੇ, ਇੱਕ ਸੋਸ਼ਲ ਆਗੂ ਨੇ ਇਸ ਖੇਤਰ ਦੇ, ਉਹਨਾਂ ਨੇ ਵੀ ਦੋ ਦਿਨ ਪਹਿਲਾਂ ਇੱਕ ਚਿੱਠੀ ਲਿਖੀ ਸੀ ਡੀਸੀ ਪਟਿਆਲਾ ਨੂੰ ਕਿ ਰੇਲਵੇ ਟਰੈਕ ਖਾਲੀ ਕਰਾਏ ਜਾਣ, ਕਿਉਂਕਿ ਜਿੱਥੇ ਜਿਹੜੀ ਹਜ਼ੂਰ ਸਾਹਿਬ ਜਾਂਦੀ ਹੈਗੀ ਸੱਚਖੰਡ ਐਕਸਪ੍ਰੈਸ, ਉਹਦੀਆਂ ਸਵਾਰੀਆਂ ਪ੍ਰਭਾਵਿਤ ਹੋ ਰਹੀਆਂ ਨੇ।
ਹੂੰ। ਜੀ।
ਇਸੇ ਤਰ੍ਹਾਂ ਜਿਹੜਾ ਕੋਲਾ ਹੈ ਥਰਮਲ ਪਲਾਂਟਾਂ 'ਚ ਜਾਂਦਾ ਹੈ ਉਹ ਪ੍ਰਭਾਵਿਤ ਹੋ ਰਿਹਾ ਹੈ, ਹੋਰ ਵਸਤਾਂ ਪ੍ਰਭਾਵਿਤ ਹੋ ਰਹੀਆਂ ਨੇ ਤੇ ਯਾਤਰੀ ਖੱਜਲ ਖੁਆਰ ਹੋ ਰਹੇ ਨੇ।
ਹੂੰ ਹੂੰ ਜੀ ਜੀ।
ਪਰ ਕਿਸਾਨਾਂ ਦਾ ਉਦੋਂ ਵੀ ਇਹ ਤਰਕ ਸੀ ਕਿ ਅਸੀਂ ਨਹੀਂ ਖਾਲੀ ਕਰਾਂਗੇ ਰੇਲਵੇ ਟਰੈਕ। ਪਰ ਅੱਜ ਅਚਾਨਕ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਹੁਣ ਤੋਂ ਕੁਝ ਸਮਾਂ ਪਹਿਲਾਂ ਭਿੰਡਰ ਸਾਹਿਬ ਕਿ ਕਿਸਾਨਾਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਰੇਲਵੇ ਟਰੈਕ ਅੱਜ ਸ਼ਾਮ ਤੱਕ ਖਾਲੀ ਕਰ ਦੇਵਾਂਗੇ ਜਿਹੜਾ ਸ਼ੰਭੂ ਵਾਲਾ ਹੈ।
ਹੂੰ। ਹੂੰ। ਜੀ। ਹੂੰ ਹੂੰ।
ਉਹਨਾਂ ਦੀ ਦਲੀਲ ਇਹ ਹੈ ਕਿ ਬਾਈ ਮਈ ਨੂੰ ਅਸੀਂ ਇੱਕ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹਾਂ ਇੱਥੇ ਸ਼ੰਭੂ ਬਾਰਡਰ ਤੇ ਵੀ ਤੇ ਖਨੌਰੀ ਬਾਰਡਰ ਤੇ ਵੀ। ਉਹਨਾਂ ਦੇ ਦੋਵੇਂ ਥਾਵਾਂ ਤੇ ਧਰਨੇ ਚੱਲ ਰਹੇ ਨੇ ਕਿ ਜਿੱਥੇ ਜਿੱਥੇ ਸਾਡੇ ਧਰਨੇ ਚੱਲ ਰਹੇ ਨੇ ਸੌ ਦਿਨ ਪੂਰੇ ਹੋਣ ਲੱਗੇ ਨੇ ਧਰਨਿਆਂ ਨੂੰ, ਤੇ ਅਸੀਂ ਬਹੁਤ ਵੱਡਾ ਇਕੱਠ ਕਰਕੇ ਅਸੀਂ ਕੋਈ ਅਗਲਾ ਫੈਸਲਾ ਲਵਾਂਗੇ।
ਜੀ। ਹੂੰ। ਹੂੰ।
ਹੁਣ ਉਹ ਕੀ ਫੈਸਲਾ ਲੈਂਦੇ ਨੇ, ਦੇਖੋ ਜਿਹੜੀ ਉਹਨਾਂ ਦੀ ਪਹਿਲੀ ਸ਼ਰਤ ਸੀ ਕਿ ਜਦੋਂ ਤੱਕ ਨੌਜਵਾਨ ਕਿਸਾਨ ਆਗੂ ਨਹੀਂ ਛੱਡੇ ਜਾਣਗੇ ਅਸੀਂ ਧਰਨਾ ਨਹੀਂ ਚੁੱਕਾਂਗੇ, ਉਹ ਤਾਂ ਪੂਰੀ ਨਹੀਂ ਹੋਈ ਭਿੰਡਰ ਸਾਹਿਬ।
ਹੂੰ ਜੀ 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 ਜੀ।
ਤੇ ਜਿਹੜਾ ਮੈਂ ਇੱਕ ਤੁਹਾਨੂੰ ਇਹ ਵੀ ਚੇਤੇ ਕਰਾ ਦੇਵਾਂ, ਜੇ ਆਪਾਂ ਥੋੜਾ ਜਿਹਾ ਪਿੱਛੇ ਜਾਈਏ ਕਿ ਜਿਹੜਾ ਇਹ ਹੈਗਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜਾਂ ਕਿਸਾਨ ਕਿਸਾਨ ਮਜ਼ਦੂਰ ਜਥੇਬੰਦੀ, ਇਹਨਾਂ ਨੇ ਸ਼ੁਰੂ 'ਚ ਜਦੋਂ ਇੱਥੇ ਸ਼ੰਭੂ ਤੇ ਆਏ ਸੀ ਉਦੋਂ ਵੀ ਇਹ ਐਲਾਨ ਕੀਤਾ ਸੀ ਕਿ ਅਸੀਂ ਹਰ ਹਾਲਤ ਵਿੱਚ ਦਿੱਲੀ ਜਾਵਾਂਗੇ, ਭਾਵੇਂ ਜਿਵੇਂ ਮਰਜ਼ੀ ਜਾਈਏ।
ਜੀ। ਹੂੰ। ਹੂੰ ਜੀ ਜੀ ਬਿਲਕੁਲ।
ਦੋ ਜਾਂ ਤਿੰਨ ਚਾਰ ਦਿਨ ਉਹ ਕਦੇ ਇੱਕ ਡੇਟ ਦਿੰਦੇ ਰਹੇ ਕਿ ਅਸੀਂ ਦਿੱਲੀ ਜਾਣ ਲਈ ਅਗਲਾ ਪ੍ਰੋਗਰਾਮ ਦੇਵਾਂਗੇ, ਕਦੇ ਦੂਜੀ ਦਿੰਦੇ ਰਹੇ, ਤੇ ਅਖੀਰ ਉਹਨਾਂ ਨੇ ਫਿਰ ਇਹ ਫਰਮਾਨ ਸੁਣਾ ਦਿੱਤਾ ਕਿ ਸਾਡੇ ਧਰਨੇ ਇੱਥੇ ਹੀ ਜਾਰੀ ਰਹਿਣਗੇ, ਹੁਣ ਅਸੀਂ ਦਿੱਲੀ ਨਹੀਂ ਜਾਵਾਂਗੇ।
ਹੂੰ ਹੂੰ ਬਿਲਕੁਲ ਬਿਲਕੁਲ ਜੀ ਜੀ।
ਯਾਨੀ ਕਿ ਉਹਨਾਂ ਦਾ ਯੂ ਟਰਨ ਸੀ ਇਹ, ਜੇ ਮੈਂ ਸਿੱਧੇ ਸ਼ਬਦਾਂ 'ਚ ਕਹਿ ਦੇਵਾਂ।
ਹੂੰ ਹੂੰ ਜੀ।
ਤੇ ਇਸੇ ਤਰ੍ਹਾਂ ਇੱਕ ਇਸ ਨੂੰ ਵੀ ਮੈਂ ਤਾਂ ਯੂ ਟਰਨ ਨਹੀਂ ਮੰਨਾਂਗਾ ਭਿੰਡਰ ਸਾਹਿਬ, ਕਿਉਂਕਿ ਜਦੋਂ ਤੋਂ ਨੌਜਵਾਨ ਜਾਂਦਾ ਫਿਰ ਟਰੈਕ ਬੈਠਣਾ ਹੀ ਨਹੀਂ ਚਾਹੀਦਾ ਸੀ।
ਹੂੰ।
ਜੇ ਆਪਾਂ ਸਾਰੀ ਪਰਿਸਥਿਤੀਆਂ ਦੇਖਦੇ ਹਾਂ ਕਿ ਕਿੰਨੀ ਖੱਜਲ ਖੁਆਰੀ ਯਾਤਰੀਆਂ ਨੂੰ ਹੋ ਰਹੀ ਸੀ, ਮਾਲ ਦੀ ਢੋਆ ਢੁਆਈ ਬੰਦ ਸੀ, ਵਪਾਰੀਆਂ ਨੂੰ ਨੁਕਸਾਨ ਹੋ ਰਿਹਾ ਸੀ, ਸੜਕੀ ਆਵਾਜਾਈ ਪਹਿਲਾਂ ਹੀ ਠੱਪ ਪਈ ਹੈ, ਤੇ ਜੇ ਕੋਈ ਅਜਿਹਾ ਐਕਸ਼ਨ ਲੈਣ ਤੋਂ ਪਹਿਲਾਂ ਇਹਨਾਂ ਸਾਰੀਆਂ ਪਰਿਸਥਿਤੀਆਂ ਨੂੰ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਕਿ ਕੀ ਕੀ ਇਹਦੇ ਜਿਹੜੇ ਨੁਕਸਾਨ ਕੀ ਹੋਣਗੇ ਜਦੋਂ ਆਪਾਂ ਰੇਲਵੇ ਟਰੈਕ ਟਰੈਕ ਤੇ ਬੈਠਾਂਗੇ ਤੇ ਲੋਕਾਂ ਦਾ ਕਿੰਨਾ ਕੁ ਸਮਰਥਨ ਮਿਲੇਗਾ ਜਾਂ ਲੋਕ ਇਸ ਦੇ ਵਿਰੋਧ 'ਚ ਨਾ ਕਿਤੇ ਆ ਜਾਣ।
ਹੂੰ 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 ਹੂੰ। ਹੂੰ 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 ਜੀ ਜੀ
ਉਦੋਂ ਇਹ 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 ਕੁਝ ਨਹੀਂ ਕੀਤਾ ਗਿਆ ਤੇ ਹੁਣ ਅਚਨਚੇਤ ਜਿਹੜਾ ਹੈਗਾ ਇਹ ਫੈਸਲਾ ਕਿਸਾਨ ਆਗੂਆਂ ਨੇ ਲਿਆ। ਹੁਣ ਉਹਨਾਂ ਨੇ ਬਾਈ ਮਈ ਦਾ ਜਿਹੜਾ ਹੈਗਾ ਸਮਾਂ ਦਿੱਤਾ ਹੈ ਕਿ ਅਸੀਂ ਨਵਾਂ ਐਲਾਨ ਕਰਾਂਗੇ। ਦੇਖੋ ਉਹ ਐਲਾਨ ਕੀ ਕਰਨਗੇ ਤਾਂ ਉਸੇ ਦਿਨ ਪਤਾ ਲੱਗੇਗਾ, ਕਿਉਂਕਿ ਇਹ ਤਾਂ ਭਵਿੱਖ ਦੀ ਗਰਭ 'ਚ ਛੁਪਿਆ ਹੋਇਆ ਹੈ ਉਹਨਾਂ ਦਾ ਐਲਾਨ ਕੀ ਹੋਵੇਗਾ।
ਹੂੰ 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 ਹੂੰ
ਤੇ ਤੁਹਾਨੂੰ ਦੱਸ ਦੇਵਾਂ ਕਿ ਤੇਈ ਮਈ ਨੂੰ ਨਰਿੰਦਰ ਮੋਦੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਵੀ ਪਟਿਆਲੇ ਆ ਰਹੇ ਨੇ।
ਜੀ। ਹੂੰ ਹੂੰ ਜੀ ਜੀ।
ਹੁਣ ਉਹ ਜਿਹੜੇ ਇਹ ਕਿਸਾਨ ਜਥੇਬੰਦੀਆਂ ਨੇ, ਕਿਉਂਕਿ ਧਰਨੇ ਵੀ ਦੋਵੇਂ ਖਨੌਰੀ ਹੋਵੇ ਭਾਵੇਂ ਸ਼ੰਭੂ, ਇਹ ਵੀ ਪਟਿਆਲੇ ਜ਼ਿਲ੍ਹੇ 'ਚ ਚੱਲ ਰਹੇ ਨੇ।
ਹੂੰ ਹੂੰ ਜੀ।
ਹੁਣ ਇਹ ਕਿਸਾਨ ਜਥੇਬੰਦੀਆਂ ਦੋਵੇਂ ਜਿਹੜੀਆਂ ਇੱਥੇ ਸੰਘਰਸ਼ ਕਰ ਰਹੀਆਂ ਨੇ ਸੌ ਦਿਨਾਂ ਤੋਂ, ਇਹ ਨਰਿੰਦਰ ਮੋਦੀ ਦੇ ਕੋਈ ਵਿਰੋਧ ਪ੍ਰਦਰਸ਼ਨ ਲਈ ਕੋਈ ਵੱਡਾ ਪ੍ਰੋਗਰਾਮ ਦੇਣਗੀਆਂ ਬਾਈ ਨੂੰ?
ਹੂੰ ਅੱਛਾ ਜੀ ਜੀ।
ਇੱਕ ਤਾਂ ਇਹ ਦੇਖਣਾ ਹੋਵੇਗਾ, ਕਿਉਂਕਿ ਹੋ ਸਕਦਾ ਹੈ ਕੋਈ ਵਿਰੋਧ ਪ੍ਰਦਰਸ਼ਨ ਕਰਨ, ਭਾਵੇਂ ਕਿ ਦੇਖੋ ਪ੍ਰਧਾਨ ਮੰਤਰੀ ਦੇਸ਼ ਦੇ ਨੇ ਆਉਣਾ ਹੈ, ਉਹਨਾਂ ਦੇ ਨੇੜੇ ਤਾਂ ਚਿੜੀ ਵੀ ਫੜਕਣ ਨਹੀਂ ਦੇਣੀ ਕਿਸੇ ਨੇ, ਇਹ ਤਾਂ ਤੈਅ ਹੈ।
ਹੂੰ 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 ਜੀ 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 ਜੀ।
ਇਹਨਾਂ ਨੂੰ ਕਈ ਕਈ ਕਿਲੋਮੀਟਰ ਜੇ ਕਿਸਾਨ ਕੋਈ ਕੋਸ਼ਿਸ਼ ਵੀ ਕਰੇਗਾ ਤਾਂ ਉਹਨਾਂ ਨੂੰ ਕਈ ਕਈ ਕਿਲੋਮੀਟਰ ਪਿੱਛੇ ਹੀ ਜਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਜਾਂ ਉਹਨਾਂ ਨੂੰ ਰੋਕ ਲਿਆ ਜਾਏਗਾ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਦੋਂ ਚਰਨਜੀਤ ਸਿੰਘ ਚੰਨੀ ਦੀ ਅਗਵਾਈ 'ਚ ਇੱਕ ਵਾਰ ਆਏ ਸੀ ਪ੍ਰਧਾਨ ਮੰਤਰੀ, ਤੇ ਉਦੋਂ ਕਿੰਨਾ ਉਸ ਤੋਂ ਬਾਅਦ ਜਿਹੜੇ ਪੁਲਿਸ ਅਧਿਕਾਰੀ ਸੀ ਵੀ ਸੁਰੱਖਿਆ 'ਚ ਤੋਂ ਘਾਟ ਰਹਿ ਗਈ, ਕਿੰਨਾ ਖਮਿਆਜਾ ਉਹਨਾਂ ਨੂੰ ਅੱਜ ਤੱਕ ਭੁਗਤਣਾ ਪੈ ਰਿਹਾ।
ਹੂੰ ਹਾਂਜੀ ਹਾਂਜੀ ਜੀ।
ਹਾਲੇ ਵੀ ਉਹ ਦਿੱਲੀ ਦੀਆਂ ਪੇਸ਼ੀਆਂ ਭੁਗਤ ਰਹੇ ਨੇ ਜਿਹੜੇ ਉਸ ਵੇਲੇ ਦੇ ਅਧਿਕਾਰੀ ਸੀ।
ਹੂੰ
ਸੋ ਹੁਣ ਕੋਈ ਵੀ ਅਧਿਕਾਰੀ ਅਜਿਹਾ ਤਾਂ ਕੋਈ ਨਹੀਂ ਲਵੇਗਾ ਰਿਸਕ ਕਿ ਕਿਸੇ ਕਿਸਾਨ ਨੂੰ ਉੱਥੇ ਨੇੜੇ ਜਾਣ ਦੇਵੇਗਾ, ਇਹ ਤਾਂ ਤੈਅ ਹੈ।
ਹੂੰ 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 ਜੀ।
ਭਾਵੇਂ ਠੀਕ ਹੈ ਦੂਰ ਰਹਿ ਕੇ ਕਿਸਾਨ ਸੰਗਠਨ ਆਪਣੇ ਵਿਰੋਧ ਪ੍ਰਦਰਸ਼ਨ ਜਿੰਨਾ ਮਰਜ਼ੀ ਕਰੀ ਜਾਣ, ਪਰ ਨਰੇ ਜੇ ਕੋਈ ਕਹੇ ਕਿ ਪ੍ਰਧਾਨ ਮੰਤਰੀ ਦੇ ਨੇੜੇ ਜਾ ਕੇ ਜਾਂ ਪ੍ਰਧਾਨ ਮੰਤਰੀ ਦੇ ਸਾਹਮਣੇ ਖੜ੍ਹ ਕੇ ਕੋਈ ਉੱਚੇ ਝੰਡੇ ਚੁੱਕ ਕੇ ਜਾਂ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਦੇਣਗੇ, ਇਹ ਮੁਮਕਿਨ ਨਹੀਂ ਹੈ ਪਿੰਡਰ ਸਾਹਿਬ।
ਹੂੰ ਜੀ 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 ਜੀ।
ਤੇ ਰਹੀ ਗੱਲ ਇਹ ਹੈ ਵੀ ਇੱਕ ਤਾਂ ਬਾਈ ਨੂੰ ਦੇਖਣਾ, ਇੱਕ ਇੱਕੀ ਤਰੀਕ ਦਾ ਵੀ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਜਗਰਾਉਂ ਵਿਖੇ ਮਹਾਂ ਰੈਲੀ ਕੀਤੀ ਜਾ ਰਹੀ ਐਸ ਕੇ ਐਮ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ, ਮੈਨੂੰ ਲੱਗਦਾ ਉਹਦੇ ਜਿਹੜੇ ਸਿੱਟੇ ਨੇ ਉਹਦੇ ਬਾਰੇ ਵੀ ਜ਼ਰੂਰ ਦੇਖਣਾ ਹੋਵੇਗਾ ਵੀ ਕਿੰਨਾ ਕੁ ਇਕੱਠ ਇਕੱਠ ਕਰ ਪਾਉਂਦੇ ਨੇ।
ਹੂੰ ਹੂੰ ਐਸ ਕੇ ਐਮ ਵੱਲੋਂ, ਬਿਲਕੁਲ ਜੀ ਜੀ। ਹੂੰ
ਦੇਖੋ ਜੇ ਤਾਂ ਉਹ ਬਹੁਤ ਵੱਡਾ ਇਕੱਠ, ਜਿਵੇਂ ਉਹ ਦਾਅਵੇ ਕਰ ਰਹੇ ਨੇ ਕਿ ਲੱਖਾਂ ਬੰਦਿਆਂ ਦਾ ਇਕੱਠ ਹੋਏਗਾ ਜਗਰਾਉਂ 'ਚ, ਜੇ ਤਾਂ ਉਹ ਵੱਡਾ ਇਕੱਠ ਕਰ ਪਾਉਂਦੇ ਨੇ ਉੱਥੇ ਤੇ ਕੋਈ ਮਹੱਤਵਪੂਰਨ ਫੈਸਲਾ ਲੈਂਦੇ ਨੇ ਫਿਰ ਤਾਂ, ਕਿਉਂਕਿ ਇੱਕ ਇਹ ਵੀ ਹੈ ਨਾ ਜੀ ਅੱਜ ਕੱਲ੍ਹ ਹੁਣ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ 'ਚ ਵੀ ਉਹਨਾਂ 'ਚ ਵੀ ਇੱਕ ਆਪੋ ਧਾਪੀ ਵੀ ਪਈ ਹੋਈ ਹੈ।
ਹੂੰ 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 ਜੀ ਜੀ। ਹੂੰ
ਦੋਵੇਂ ਜੇ ਦੋ ਜੇ ਆਪਾਂ ਦੋਵਾਂ ਨੂੰ ਦੇਖ ਲਈਏ ਕਿ ਕਿਸਾਨਾਂ ਦੀ ਅਗਵਾਈ ਕੌਣ ਕਰ ਰਿਹਾ, ਜਿਹੜੇ ਜਿਹੜੇ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚਾ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਕਿਸਾਨਾਂ ਦੀ ਅਗਵਾਈ ਕਰ ਰਹੇ ਹਾਂ, ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਉਹਦੀ ਦਲੀਲ ਹੈ ਕਿ ਅਸੀਂ ਕਿਸਾਨਾਂ ਦੀ ਅਗਵਾਈ ਕਰ ਰਹੇ ਹਾਂ।
ਹੂੰ ਹਾਂ ਸਵਾਲ ਹੈ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਇੱਕ ਇੱਕ ਧਿਰ ਵੱਲੋਂ ਇੱਕੀ ਮਈ ਨੂੰ ਜਗਰਾਉਂ ਵਿਖੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਜਾਵੇਗਾ, ਤੇ ਦੂਜੀ ਧਿਰ ਵੱਲੋਂ ਬਾਈ ਮਈ ਨੂੰ ਫਿਰ ਸ਼ੰਭੂ ਤੇ ਖਨੌਰੀ ਵਿਖੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਜਾਵੇਗਾ।
ਹੂੰ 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 ਹੂੰ
ਕਿਸਾਨਾਂ ਦੇ ਪੱਲੇ ਕੀ ਪਵੇਗਾ, ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋਰ ਕਿੰਨਾ ਤਿੱਖਾ ਹੋਵੇਗਾ, ਇਹ ਮੈਨੂੰ ਲੱਗਦਾ ਨਾ ਪ੍ਰਧਾਨ ਮੰਤਰੀ ਨਰਿੰਦਰ Modi ਤੇ ਦੀ ਫੇਰੀਆਂ ਤੇ, ਕਿਉਂਕਿ ਦੋ ਦਿਨ ਰਹਿਣਾ ਹੈ ਪ੍ਰਧਾਨ ਮੰਤਰੀ ਨੇ, ਚੌਵੀ ਤਰੀਕ ਨੂੰ ਵੀ ਉਹਨਾਂ ਨੇ ਰੈਲੀਆਂ ਕਰਨੀਆਂ ਨੇ ਪੰਜਾਬ 'ਚ, ਤੇ ਉਹਨਾਂ ਰੈਲੀਆਂ ਤੇ ਕਿੰਨਾ ਕੁ ਪ੍ਰਭਾਵ ਪਵੇਗਾ ਇਹਨਾਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ, ਦੋਵੇਂ ਇਕੱਠ ਜਿਹੜੇ ਪ੍ਰਧਾਨ ਮੰਤਰੀ ਦੀ ਰੈਲੀਆਂ ਤੋਂ ਇੱਕ ਜਾਂ ਦੋ ਦਿਨਾਂ ਦੇ ਅੱਗੜ ਪਿਛੜ ਇਹ ਹੋ ਰਹੇ ਨੇ, ਤੇ ਉਹ ਕੀ ਐਲਾਨ ਕਰਨਗੇ?
ਹੂੰ ਹਾਂਜੀ ਜੀ ਜੀ। ਹੂੰ ਹੂੰ
ਉਹ ਕਹਿ ਰਹੇ ਨੇ ਦੋਵੇਂ ਧਿਰਾਂ ਕਿ ਅਸੀਂ ਕੋਈ ਨਵਾਂ ਐਲਾਨ ਕਰਾਂਗੇ, ਦੂਜੀ ਧਿਰ ਕਹਿ ਰਹੀ ਅਸੀਂ ਕਰਾਂਗੇ। ਕਿਸਾਨ ਉਹਨਾਂ ਵੱਲ ਦੇਖ ਵੀ ਰਹੇ ਨੇ ਤੇ ਕਿਸਾਨ ਲਗਾਤਾਰ ਵਿਰੋਧ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਆਪਾਂ ਰੋਜ਼ਾਨਾ ਦੇਖ ਰਹੇ ਹਾਂ, ਕਰ ਰਹੇ ਹਾਂ। ਤੇ ਭਿੰਡਰ ਸਾਹਿਬ, ਇੱਕ ਨਵੀਂ ਗੱਲ ਇਹ ਵੀ ਹੈ ਕਿ ਹੁਣ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੀ, ਜਿਹੜੇ ਪਹਿਲਾਂ ਹੱਥ ਬੰਨਿਆ ਕਰਦੇ ਸੀ ਕਿਸਾਨਾਂ ਅੱਗੇ ਜਦੋਂ ਉਹ ਨਿਕਲਦੇ ਸੀ, ਹੁਣ ਉਹ ਵੀ ਅਗਰੈਸਿਵ ਹੋਏ ਲੱਗਦੇ ਨੇ।
ਹੂੰ
ਕੁਝ ਦਿਨ ਪਹਿਲਾਂ ਤੁਸੀਂ ਸੁਣਿਆ ਹੋਵੇਗਾ ਹੰਸਰਾਜ ਹੰਸ ਨੇ ਕਿਸਾਨਾਂ ਬਾਰੇ ਕੀ ਕਿਹਾ ਕਿ ਅਸੀਂ ਦੇਖ ਲਾਂਗੇ ਤੁਹਾਨੂੰ ਚੋਣਾਂ ਦੇ ਬਾਅਦ।
ਹੂੰ ਹਾਂਜੀ ਹਾਂ ਜੀ ਜੀ ਜੀ
ਤੇ ਅੱਜ ਇੱਕ ਜਿਹੜੇ ਚੋਣ ਲੜ ਰਹੇ ਨੇ ਲੁਧਿਆਣਾ ਤੋਂ ਰਵਨੀਤ ਬਿੱਟੂ, ਉਹਨਾਂ ਦੀ ਜਿਹੜੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਕਲਿੱਪ, ਉਹਨੇ ਵੀ ਇਹੀ ਗੱਲ ਕਿਹਾ, ਉਹਨੇ ਤਾਂ ਬਹੁਤ ਸਖਤ ਸ਼ਬਦ ਵਰਤੇ ਨੇ ਭਿੰਡਰ ਸਾਹਿਬ ਬਿੱਟੂ ਹੋਰਾਂ ਨੇ।
ਹੂੰ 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 ਜੀ, ਅੱਛਾ ਜੀ।
ਉਹਨਾਂ ਨੇ ਕਿਹਾ ਕਿ ਬੰਦੇ ਦੇ ਪੁੱਤ ਬਣ ਜਾਓ, ਮੈਂ ਵੀਡੀਓ ਬਣਾ ਰਿਹਾ, ਕੱਲੇ ਕੱਲੇ ਦੀਆਂ ਤਸਵੀਰਾਂ ਤੇ ਨਜ਼ਰ ਰੱਖ ਰਿਹਾ, ਦੋ ਤਰੀਕ ਤੋਂ ਬਾਅਦ ਨਰਿੰਦਰ Modi ਦੀ ਸਰਕਾਰ ਦੇਸ਼ 'ਚ ਬਣਨ ਵਾਲੀ ਹੈ, ਤੁਹਾਨੂੰ ਸਭ ਨੂੰ ਦੇਖਿਆ ਜਾਊਗਾ, ਤੁਸੀਂ ਪਹਿਲਾਂ ਹੀ ਢਾਈ ਟੋਟਰੂ ਹੋ, ਤੇ Dibrugarh Jail 'ਚ ਭੇਜਿਆ ਜਾਊ।
ਹੂੰ ਹੂੰ ਜੀ
ਉਹਨਾਂ ਨੇ ਇੱਥੋਂ ਤੱਕ Dibrugarh Jail ਦਾ ਵੀ ਜ਼ਿਕਰ ਕੀਤਾ। ਤੁਹਾਨੂੰ ਯਾਦ ਹੋਵੇਗਾ ਕਿ ਅੰਮ੍ਰਿਤਪਾਲ ਸਿੰਘ ਤੇ ਉਸਦੇ ਕੁਝ ਸਾਥੀ ਜਿਨ੍ਹਾਂ ਤੇ ਐਨ ਐਸ ਏ ਲਾ ਕੇ ਪਹਿਲਾਂ ਹੀ ਸਰਕਾਰ ਨੇ ਅਸਾਮ ਦੀ Dibrugarh Jail 'ਚ ਭੇਜੇ ਹੋਏ ਨੇ।
ਹਾਂਜੀ ਹੂੰ ਹੂੰ ਹੂੰ
ਸੋ ਅਜਿਹੀਆਂ ਸਾਰੀਆਂ ਸਥਿਤੀਆਂ 'ਚ ਜਦੋਂ ਕਿਸਾਨ ਜਿਹੜੇ ਕਾਰਕੁਨ ਨੇ ਉਹ ਉਹਨਾਂ ਨੂੰ ਸੁਚੱਜੀ ਅਗਵਾਈ ਦੀ ਅੱਜ ਲੋੜ ਹੈ। ਇਸ ਸਾਰੀ ਪਰਿਸਥਿਤੀ 'ਚ ਅਗਵਾਈ ਦੇ ਨਾਲ ਨਾਲ ਭਿੰਡਰ ਸਾਹਿਬ ਉਹਨਾਂ ਨੂੰ ਸ਼ਾਂਤਮਈ ਰੱਖਣਾ ਬੇਹੱਦ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਕੁਝ ਏਜੰਸੀਆਂ ਅਜਿਹੀਆਂ ਹੁੰਦੀਆਂ ਨੇ ਜਿਹੜੇ ਅਜਿਹੇ ਮੌਕਿਆਂ ਤੇ ਜਿਹੜੇ ਸਟੇਟ ਵਿੱਚ ਕੋਈ ਨਾ ਕੋਈ ਵਾਰਦਾਤ ਜਾਂ ਵੱਡੀ ਵਾਰਦਾਤ ਜਾਂ ਜਿਵੇਂ ਪ੍ਰਦਰਸ਼ਨ ਹੁੰਦੇ ਨੇ, ਉਹਨਾਂ 'ਚ ਕੋਈ ਕੁਛ ਸੰਭਾਵਨਾ ਬਣੀ ਰਹਿੰਦੀ ਹੈ ਕੋਈ ਸ਼ਰਾਰਤੀ ਅਨਸਰਾਂ ਦੀ, ਤੇ ਫਿਰ ਉਹ ਉਸ ਨਾਲ ਜਿਹੜਾ ਸਾਰੇ ਸੰਘਰਸ਼ ਦਾ ਜਿਹੜਾ ਢਾਂਚਾ ਹੈ ਉਹ ਹਿੱਲ ਜਾਂਦਾ ਹੈ, ਉਹਨੂੰ ਨੁਕਸਾਨ ਪਹੁੰਚਦਾ ਹੈ।
ਹਾਂ ਬਿਲਕੁਲ, ਕੋਈ ਸ਼ਰਾਰਤ ਕਰਨ ਦੀ ਤਾਕ 'ਚ ਵੀ ਬਿਲਕੁਲ ਬਿਲਕੁਲ। ਹੂੰ
ਸੋ ਹੁਣ ਦੇਖਣਾ ਇਹ ਹੋਵੇਗਾ ਕਿ ਇੱਕੀ ਮਈ ਨੂੰ ਸੰਯੁਕਤ ਕਿਸਾਨ ਮੋਰਚਾ ਕੀ ਪ੍ਰੋਗਰਾਮ ਦਿੰਦਾ ਹੈ ਤੇ ਬਾਈ ਮਈ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਜਿਹਦੇ ਆਗੂ ਪੰਧੇਰ ਸਾਹਿਬ ਹੋਰੀ ਨੇ, ਡੱਲੇਵਾਲ ਨੇ, ਉਹ ਕੀ ਜਿਹੜਾ ਫੈਸਲਾ ਲੈਂਦੇ ਨੇ।
ਹੂੰ ਜੀ ਹੂੰ ਹੂੰ ਹੂੰ
ਪਰ ਜਿਹੜੀ ਤਾਜ਼ਾ ਜਾਣਕਾਰੀ ਇਹੀ ਹੈ ਕਿ ਤੇ ਖਾਸ ਕਰਕੇ ਜਿਹੜੇ ਇਸ ਟਰੈਕ ਤੇ ਸਫ਼ਰ ਕਰਦੇ ਨੇ ਜਾਂ ਵਪਾਰੀ ਨੇ ਜਾਂ ਯਾਤਰੀ ਨੇ, ਉਹਨਾਂ ਲਈ ਖੁਸ਼ਖਬਰੀ ਵੀ ਕਹਿ ਸਕਦੇ ਹਾਂ ਆਪਾਂ ਕਿ ਭਾਵੇਂ ਕਿਸਾਨਾਂ ਨੇ ਇੱਕ ਮਹੀਨੇ ਬਾਅਦ ਇਹ ਫੈਸਲਾ ਲਿਆ, ਪਰ ਚਲੋ ਆਪਾਂ ਕਹਿ ਸਕਦੇ ਹਾਂ ਵੀ ਦੇਰ ਆਇਆ ਤੇ ਦਰੁਸਤ ਆਇਆ।
ਹੂੰ ਹੂੰ
ਇਸ ਨਾਲ ਜਿਹੜੀ ਕਿਸਾਨਾਂ ਦੀ ਜਿਹੜੇ ਸਵਾਰੀਆਂ ਦੀ ਖੱਜਲ ਖੁਆਰੀ ਜ਼ਰੂਰ ਘਟੂਗੀ ਤੇ ਵਪਾਰੀਆਂ ਨੂੰ ਵੀ ਕੁਝ ਨਾ ਕੁਝ ਇਹਦਾ ਫਾਇਦਾ ਜ਼ਰੂਰ ਹੋਏਗਾ, ਜਿਹੜਾ ਅੱਜ ਸ਼ੰਭੂ ਮੋਰਚੇ ਦਾ ਜਿਹੜਾ ਰੇਲਵੇ ਦਾ ਟਰੈਕ ਹੈ, ਉਹ ਕਿਸਾਨਾਂ ਵੱਲੋਂ ਖਾਲੀ ਕਰਨ ਦਾ ਜਿਹੜਾ ਫੈਸਲਾ ਕੀਤਾ ਗਿਆ, ਪਿੰਡਰ ਸਾਹਿਬ।
ਹੂੰ ਹੂੰ ਬਿਲਕੁਲ ਬਿਲਕੁਲ, ਕਿਉਂਕਿ ਵਪਾਰੀ ਤਬਕਾ ਇਸ ਸਿਲਸਿਲੇ ਤੋਂ ਜਿਹੜੀਆਂ ਰੇਲਾਂ ਰੁਕੀਆਂ ਹੋਈਆਂ ਸੀ, ਬੜੀ ਪਰੇਸ਼ਾਨ ਸਨ। ਤੇ ਉੱਦਾਂ ਵੀ ਓਵਰਆਲ ਜਿਹੜੇ ਇਹ ਹੁਣ ਦੋ ਪ੍ਰੋਗਰਾਮ ਨੇ ਅੱਗੜ ਪਿਛੜ ਕਿਸਾਨਾਂ ਦੇ ਪ੍ਰਧਾਨ ਮੰਤਰੀ ਦੇ ਇਹ ਪੰਜਾਬ ਦੇ ਦੌਰੇ ਦੇ ਇਰਦ ਗਿਰਦ, ਖੈਰ ਅੱਗੇ ਦੇਖਣ ਵਾਲੀ ਗੱਲ ਹੋਵੇਗੀ ਕਿ ਇਹ ਮਸਲਾ ਜਿਹੜਾ ਕਿਸਾਨਾਂ ਦਾ ਕਦੋਂ ਇਹਦਾ ਨਿਬੇੜਾ ਹੁੰਦਾ ਹੈ, ਭਾਰਤ ਸਰਕਾਰ ਕਦੋਂ ਫੈਸਲਾ ਲੈਂਦੀ ਹੈ।
ਜੀ ਜੀ
ਭਾਵੇਂ ਕਿ ਹੁਣ ਇੰਨੀ ਦਿਨੀ ਚੋਣ ਜਾਬਤਾ ਹੈ, ਪਰ ਫਿਰ ਵੀ ਕਈ ਵਾਰ ਮਸਲੇ ਜਿਹੜੇ ਨੇ ਭਰੋਸਿਆਂ ਉੱਤੇ, ਵਿਸ਼ਵਾਸ ਉੱਤੇ ਹੱਲ ਹੋ ਉੱਠਦੇ ਆ। ਹੋਰ ਅੱਗੇ ਇਹ ਗੱਲ ਵੇਖਣ ਵਾਲੀ ਹੋਵੇਗੀ ਕਿ ਇਹ ਮਸਲਾ ਜਿਹੜਾ ਕਿਸਾਨਾਂ ਦਾ ਪੰਜਾਬ ਦਾ, ਇਹ ਕਦੋਂ ਸ਼ਾਂਤ ਹੁੰਦਾ ਹੈ, ਕਦੋਂ ਹੱਲ ਹੁੰਦਾ। ਸੋ ਚਿੱਲਾ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
E-Mission Punjabi.